ਹਾਂਜੀ, ਕੀ ਹਾਲ ਚਾਲ? ਸਾਰੇ ਠੀਕ ਹੋ ਜੀ? ਆਪਾਂ ਖੜੇ ਹਾਂ ਇਸ ਟਾਈਮ ਮੱਲਾਂ ਵਾਲੇ ਰੋਡ ਤੇ, ਜੋ ਮਹੂ ਤੋਂ ਮੱਲਾਂ ਵਾਲੇ ਨੂੰ ਜਾਂਦਾ। ਇੱਧਰ ਦੀ ਫਾਜ਼ਿਲਕਾ ਇੱਕ ਸੌ ਅਠੱਤੀ ਕਿਲੋਮੀਟਰ, ਫਿਰੋਜ਼ਪੁਰ ਚਾਲੀ ਕਿਲੋਮੀਟਰ, ਸੈਣੀ ਵਾਲਾ ਬਾਰਡਰ ਉਣੰਜਾ ਕਿਲੋਮੀਟਰ ਪੈਂਦਾ। ਔਰ ਇਹ ਹਾਲੇ ਰਸਤਾ ਅੱਗੇ ਜਾ ਕੇ ਤਿੰਨ ਚਾਰ ਕਿਲੋਮੀਟਰ ਅੱਗੇ ਜਾ ਕੇ ਪੁਲ ਬਣ ਰਿਹਾ, ਜੋ ਦੋ ਨਹਿਰਾਂ ਦੇ ਉੱਪਰ ਦੀ ਪੁਲ ਬਣੇਗਾ। ਉਹ ਇਹ ਰਸਤਾ ਹੈ, ਹਾਲੇ ਪੁਲ ਦੀ ਤਿਆਰੀ ਚੱਲ ਰਹੀ ਹੈ, ਕੰਮ ਚੱਲ ਰਿਹਾ ਪੁਲ ਦਾ। ਸੋ ਜਿਨ੍ਹਾਂ ਨੇ ਵੀ ਐ ਨੂੰ ਜਾਣਾ ਹੋਵੇ, ਛੋਟੀਆਂ ਗੱਡੀਆਂ ਜੋ ਮੱਲਾਂ ਵਾਲੇ ਰੋਡ ਨੂੰ ਚੜ੍ਹਨੀਆਂ, ਉਹ ਪੱਧਰੀ ਤੋਂ ਸਰਹਾਲੀ ਜਾ ਕੇ, ਸਰਹਾਲੀ ਤੋਂ ਥੱਲਿਓਂ ਰੇਲਵੇ ਬ੍ਰਿਜ ਬਣਿਆ ਜੋ, ਉਹਦੇ ਥੱਲੜੇ ਬੰਨਿਓ ਜਾ ਕੇ ਮੱਲਾਂ ਵਾਲੇ ਰੋਡ ਤੇ ਚੜ੍ਹ ਜਾਂਦਾ ਬੰਦਾ। ਔਰ ਇਹ ਹੁਣ ਜਿਹੜਾ ਪੁਲ ਬਣਨਾ, ਇਹ ਬਹੁਤ ਹੀ ਵਧੀਆ ਪੁਲ ਬਣਨਾ ਹੈ। ਔਰ ਇਹਦੇ ਵਿੱਚ ਜਿਹੜਾ ਰੇਲਵੇ ਦਾ ਜੋ ਫਾਟਕ ਲੱਗਦਾ ਸੀ ਨਹਿਰਾਂ ਲੰਘ ਕੇ, ਉਹਦੇ ਉੱਪਰਲੇ ਬੰਨੇ ਦੀ ਇਹ ਪੁਲ ਨੇ ਜਾਣਾ, ਥੱਲੇ ਫਾਟਕ ਦਾ ਜਿਹੜਾ ਇਹ ਜੱਬ ਮੁੱਕ ਜਾਣਾ ਥੋੜ੍ਹੇ ਸਮੇਂ ਦੇ ਵਿੱਚ। ਇਹ ਹੁਣ ਜਿਹੜੀਆਂ ਛੋਟੀਆਂ ਗੱਡੀਆਂ ਦਾ ਰਸਤਾ ਏ, ਉਹ ਮੱਲਾਂ ਵਾਲੇ ਨੂੰ ਜਾਣ ਲਈ ਪੱਧਰੀ ਸਰਹਾਲੀ ਹੋ ਕੇ ਜਾਂਦੀਆਂ ਨੇ, ਤੇ ਜਿਹੜੀਆਂ ਵੱਡੀਆਂ ਗੱਡੀਆਂ ਨੇ ਜਾਂ ਤਾਂ ਫਤਿਹਗੜ੍ਹ ਸਭਰਾ ਥਾਣੀ ਜਾਂਦੀਆਂ ਤੇ ਜਾਂ ਇੱਧਰ ਵੱਡੇ ਰੋਡ ਤੇ ਜੀਰਾ ਥਾਣੀ ਹੋ ਕੇ ਜਾਂਦੀਆਂ। ਸੋ ਕੁਝ ਸਮੇਂ ਦੇ ਵਿੱਚ ਹੀ ਇਹ ਜਿਹੜਾ ਰੇਲਵੇ ਬ੍ਰਿਜ ਤਿਆਰ ਹੋ ਜਾਣਾ, ਦੋਵਾਂ ਨਹਿਰਾਂ ਦੇ ਉੱਪਰ ਦੀ ਪੁਲ, ਫਾਟਕ ਵਾਲਾ ਵੀ ਜੱਬ ਨਿਬੜ ਜਾਣਾ। ਸੋ ਬਹੁਤ ਜਲਦੀ ਇਹ ਜਿਹੜਾ ਪੁਲ ਤਿਆਰ ਹੋ ਜਾਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਕਰੋ, ਤੁਹਾਡੇ ਪਿਆਰ ਦਾ ਸਦਕਾ ਹੀ ਅਸੀਂ ਵੀਡੀਓ ਬਣਾਉਂਦੇ ਹਾਂ। ਸੋ ਸਭ ਦਾ ਧੰਨਵਾਦ ਜੀ।
ਮੇਰੀ ਫੋਟੋ ਲੈ ਲਓ।